ਲੈ ਵੀ ਆਪਾਂ ਪਹੁੰਚ ਗਏ ਮਾਨਸਾ। ਚੱਲ ਚੱਲ ਆ ਨੇੜੇ।
ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਸੀ ਆਪਾਂ ਖੇਤ, ਖੇਤ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ। ਖੇਤ ਵੀ ਆਪਾਂ ਆਏ ਹੋਏ ਸੀ ਵੀ ਗੇਲ ਨੂੰ ਮਿਲਣਾ ਸੀ ਆਪਾਂ।
ਹਾਂ, ਮਸਾਂ ਟਾਈਮ ਲੈਤਾ ਸੀ ਬਾਈ ਤੋਂ।
ਹਾਂ, ਤੋਂ ਬਾਈ ਕੋਲੇ ਟਾਈਮ ਹੈ ਨਹੀਂ ਤੇ ਮਸਾਂ ਟਾਈਮ ਲੈਤਾ ਬਾਈ ਤੋਂ, ਮਿਲਣ ਆਏ ਹੋਏ ਸੀ ਬਾਈ ਨੂੰ, ਗੇਲ ਮਾਨਸਾ ਵਾਲੇ ਨੂੰ।
ਉਹ ਤਾਂ ਬਾਈ ਕਹਿੰਦਾ ਮੇਰੇ ਕੋਲ ਐਤਵਾਰ ਦੀ ਵੇਲ ਹੁੰਦਾ। ਮੈਂ ਕਿਹਾ ਬਾਈ ਹੁਣ ਤੁਹਾਡੇ ਪਿੰਡਾਂ ਕੰਨੀ ਆ ਰਹੇ ਆ। ਮੈਂ ਕਿਹਾ ਚੱਲ, ਕਹਿੰਦਾ ਫਿਰ ਆ ਜਾਓ, ਖੇਤ ਹੀ ਆ ਕਹਿੰਦਾ, ਦਸ ਮਿੰਟ ਕੱਢ ਲਾਂਗੇ ਕਹਿੰਦਾ ਫਿਰ।
ਤੇ ਗੱਲ ਹੋ ਗਈ ਸੀ ਬਾਈ ਨਾਲ?
ਹਾਂ, ਹੋ ਗਈ ਸੀ, ਕਰ ਲਈ ਸੀ।
ਅੱਛਾ।
ਉਹ ਤਾਂ ਕਹਿੰਦਾ ਐਤਵਾਰ ਦੀ ਵਿਹਲ ਆ ਮੇਰੇ ਕੋਲੇ।
ਹਾਂ, ਐਤਵਾਰ ਨੂੰ ਛੁੱਟੀ ਹੁੰਦੀ ਹੈ ਉਹਨਾਂ ਨੂੰ।
ਹੂੰ ਮੈਂ ਕਿਹਾ ਬਾਈ ਤੁਹਾਡੇ ਪਿੰਡਾਂ ਕੰਨੀ ਆ ਰਹੇ, ਚੱਲ ਕਹਿੰਦਾ ਫਿਰ ਆ ਜਾਓ ਜੇ ਭਗਾਈ ਕਰੀ ਆ ਤਾਂ ਵੀ ਜੇ ਇੱਧਰੋਂ ਆਏ ਤਾਂ।
ਤੇ ਅੱਜ ਖੇਤ ਹੈਗਾ ਉਹ?
ਹਾਂ, ਖੇਤ ਆ ਬਈ ਉਹ।
ਚਲੋ ਬਾਈ ਮਿਲਦੇ ਹਾਂ ਆਪਾਂ, ਬਾਈ ਨਾਲ ਮਿਲਿਆਉਂਦੇ ਹਾਂ ਤੁਹਾਨੂੰ।
ਬਾਈ ਜੀ ਸਾਡੇ
ਠੀਕ ਆ ਬਾਈ ਜੀ। ਆ ਜਾ ਆ ਜਾ, ਆ ਬੈਠਾ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਹੋ?
ਠੀਕ ਹੈ ਜੀ, ਵਧੀਆ ਵਧੀਆ।
ਹੋਰ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਬਾਈ? ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਵਧੀਆ।
ਇੱਥੇ ਹੀ ਬਹਿ ਗਏ ਯਾਰ ਤੁਸੀਂ ਮੇਰੇ ਕੋਲ ਹੀ, ਕਮਾਲ ਦੇ ਬੰਦੇ ਹੋ ਯਾਰ। ਹੈ
ਅਸੀਂ ਤਾਂ ਉਹੀ ਦੇਸੀਆਂ 'ਚ ਹੀ ਆ ਕੇ ਫਿਰ ਹੋਰ ਮੈਂ ਬਾਈ ਕੋਲ ਬਹਿ ਕੇ ਹੀ ਦੇਖ ਲਈਏ।
ਲੈ ਯਾਰ,
ਆਪਾਂ ਕਰਦੇ ਆ ਫਿਰ ਗੱਲਬਾਤ ਕੋਈ, ਉਧਰ ਚੱਲ ਕੇ ਬਹਿਨੇ ਆ।
ਆਜੋ ਫਿਰ ਉੱਧਰ ਬੈਠੇ।
ਹੈ ਉਹਦਾ ਰੇਹ ਰੂ ਸਿੱਟਦੇ ਸੀ, ਚਾਹ ਚੂ ਪੀਂਦੇ ਸੀ।
ਅੱਛਾ, ਮੈਂ ਲਾਇਆ ਸੀ ਤੈਨੂੰ ਫੋਨ।
ਹਾਂ, ਤੇ ਤੁਸੀਂ ਲਾਇਆ ਸੀ?
ਹਾਂ ਬਈ,
ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੈਂ ਲਾਇਆ ਸੀ।
ਉਦੋਂ ਅਸੀਂ ਉਧਰ ਵੱਡੇ ਵੱਡੇ ਸਿੱਟੀ ਜਾਂਦੇ ਸੀ।
ਅੱਛਾ ਬਾਈ,
ਮੈਂ ਹੁਣ ਚਾਹ ਲੈਣ ਵਗ ਗਿਆ ਤੇ ਮੈਂ ਉਹਨੂੰ ਆਖਿਆ ਮੈਂ ਮੁੰਡੇ ਆਉਣਗੇ।
ਹਾਂ ਮੈਨੂੰ ਆਖਿਆ,
ਸਾਨੂੰ ਵੀ ਆਏ ਸੀਗਾ ਵੀ ਅਸੀਂ ਪੁੱਛ ਕੇ ਗਏ ਹੋਏ ਸੀ, ਆਉਂਦੇ ਆਉਂਦੇ ਮੈਂ ਕਿਹਾ ਚੱਲ ਰੁਕ ਜਾਂਗੇ, ਤੇਰਾ ਖੇਤ ਨੇੜੇ ਹੀ ਆ ਇੱਥੇ।
ਅੱਛਾ, ਚੱਲ ਕੋਈ ਗੱਲ ਨਹੀਂ, ਵਧੀਆ ਮਿਲ ਗਏ ਤੁਸੀਂ।
ਮੈਂ ਬਾਈ ਨੂੰ ਆਖਿਆ ਮੈਂ ਖੇਤ ਹੀ ਆ ਬਾਈ, ਮੈਂ ਕਿਹਾ ਕਰ ਲਈ ਗੱਲ ਬਾਈ।
ਮੈਨੂੰ ਇਹ ਦੱਸਤਾ ਸੀ, ਕਹਿੰਦਾ ਗ੍ਰਿਡ ਕੋਲੋਂ ਪਹੀ ਜਾਂਦੀ ਆ,
ਆਪਾਂ ਤਾਂ ਖੇਤ ਹੀ ਹੁੰਦੇ ਆ।
ਪਹਿਲਾ ਕੋਠਾ ਕਹਿੰਦਾ ਬਾਈ ਦੀ ਆ।
ਹਾਂ, ਪਹਿਲਾ ਕੋਠਾ ਆਪਣੀ ਹੈ, ਇੱਥੇ ਹੀ
ਹੈਂ,
ਆਏ ਬਾਈ, ਫਿਰ ਬਹਿ ਕੇ ਕਰਦੇ ਗੱਲਬਾਤ।
ਬਣਾਉਂਦੇ ਰਹਿੰਦੇ ਆ ਗੱਲਬਾਤ।
ਚਲੋ
ਫਿਰ ਬਣੇ ਰਹੋ ਬਲੌਗ ਨਾਲ।
ਇੱਥੇ ਬੈਠੇ ਖਾਣ ਆ ਜਾਓ ਫਿਰ, ਧੁੱਪੇ ਬਹਿ ਕੇ ਕਰਦੇ ਆਂ ਗੱਲ ਆਪਾਂ ਵਿਚਾਰ। ਹੋਰ ਸੁਣਾਓ ਫਿਰ,
ਵਧੀਆ ਬਾਈ,
ਵਧੀਆ ਬਾਈ ਵਧੀਆ।
ਠੀਕ ਹੋ ਸਾਰੇ?
ਵਧੀਆ ਵਧੀਆ।
ਹਾਂਜੀ ਹਾਂਜੀ
ਤੂੰ ਦੱਸ, ਉਰੀ ਆ ਜਾ।
ਚਲੋ ਚੰਗੀ ਗੱਲ ਹੈ,
ਬਹਿ ਗਏ ਬਸ ਉਰੀ।
ਬਹਿ ਜਾਓ ਭਰਾਵਾ, ਬਹਿ ਜਾਓ। ਹੋਰ ਫਿਰ ਕਣਕਾਂ ਕੁਣਕਾਂ ਕਿਵੇਂ ਨੇ?
ਹੋਰ
ਵਧੀਆ ਬਾਈ।
ਵਧੀਆ, ਠੀਕ ਆ ਬਾਈ, ਵਧੀਆ ਸਾਰੇ।
ਵਧੀਆ ਕਣਕਾਂ?
ਹਾਂ ਬਾਈ।
ਹਾਂ ਹਾਂ,
ਅੱਛਾ, ਕਹਿ ਕਹਿ ਗੱਟੇ ਪਾਤੇ ਫਿਰ?
ਦੋ ਦੋ ਪਾਤੇ ਬਾਈ, ਤੀਜੇ ਵਾਰੀ ਹਜੇ ਰੇਹ ਦੀ ਦਿੱਕਤ ਆ ਥੋੜੀ ਜਿਹੀ।
ਅੱਛਾ, ਅਰੇ ਦਿੱਕਤ ਹੈ, ਕੱਢ ਦਿਓ ਫਿਰ ਦਿੱਕਤ।
ਹਾਂ, ਬਸ ਕੱਢ ਦਾਂਗੇ, ਅੱਜ ਲੈ ਕੇ ਆਇਆ ਰੇ।
ਅੱਛਾ,
ਹਾਂ, ਕੱਲ ਨੂੰ ਛੱਡ ਦਾਂਗੇ। ਆਪਣੇ ਪੂਰੀ ਹੋ ਗਈ ਬਾਈ ਰੇ?
ਆਪਣੇ ਬਾਅਦ ਤਿੰਨ ਤਿੰਨ ਕਰੀ ਜਾਂਦੇ ਹੁਣ, ਤਿੰਨ ਤਿੰਨ ਕਰਕੇ ਉਸ ਤੋਂ ਬਾਅਦ ਆਪਾਂ ਮਾਰਾਂਗੇ ਗੁੱਲੀ ਡੰਡੇ ਵਾਲੀ, ਜਿਹੜੇ ਚ ਕਿਤੇ ਮਾਰਨ ਵਾਲੀ ਹੈ, ਫੇਰ ਨਹੀਂ ਪਾਉਂਦੇ ਆਪਾਂ।
ਹਾਂ, ਬਸ ਤਿੰਨ ਦਿਨ ਤਾਂ ਬਹੁਤ ਆ ਬਾਈ,
ਠੀਕ ਹੈ ਬਾਈ।
ਤਿੰਨ ਤਾਂ ਬਹੁਤ ਹੈ।
ਕਿਉਂ ਜ਼ਿਆਦਾ ਫਿਰ ਜ਼ਿਆਦਾ ਰੇਹ ਵੀ ਮਾੜੀ ਹੈ, ਕਿਉਂ ਆਪਾਂ ਹੀ ਖਾਣੀ ਹੁੰਦੀ ਹੈ ਇਹ।
ਹਾਂ
ਹੈਂ।
ਹੋਰ ਬਾਈ ਘਰ ਦੇ ਠੀਕ ਨੇ ਸਾਰੇ?
ਆਪਾਂ, ਹਾਂ ਬਈ ਠੀਕ ਹੈ, ਸਾਰੇ ਆਪੇ ਹੀ ਖਾਣੀ ਹੁੰਦੀ ਜਾਂ ਆਪਣੇ ਵਰਗੇ ਭੈਣ ਭਰਾ ਹੋਰ ਹੋਣਗੇ ਖਾਣ ਵਾਲੇ, ਕਿਸੇ ਦਾ ਕਿਉਂ ਢਿੱਡ ਦੁਖੇ, ਆਪਾਂ ਤਾਂ ਇਹ ਕਹਿੰਦੇ ਗੱਲ ਹੈ।
ਹਾਂ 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 ਹਾਂ, ਕਿਉਂ ਜਿੰਨੀ ਯੂਰੀਆ ਆਪਾਂ ਵੱਧ ਪਾਈ ਚੱਲਾਂਗੇ, ਬਿਮਾਰੀਆਂ ਵੱਧ ਆਉਂਦੀਆਂ ਬਾਈ।
ਬਿਮਾਰੀਆਂ ਵੱਧ ਬਣੀ ਜਾਣਗੀਆਂ, ਡਾਕਟਰਾਂ ਦੇ ਘਰ ਭਰੀ ਜਾਣਗੇ
ਹਾਂ
ਹਾਂ,
ਹੈ। ਯੂਰੀਆ ਘੱਟ ਤੋਂ ਘੱਟ ਪਾਓ ਤੇ ਡਾਕਟਰਾਂ ਦੇ ਨਾਲ ਕਿਸੇ ਨੂੰ ਜਾਣਾ ਪਵੇ ਭੈਣ ਭਾਈ ਨੂੰ।
ਆਹ ਤੇਜ਼ਾਬ ਲਾ ਲਾ, ਯੂਰੀਆ ਜਿਹੜਾ ਕਹਿੰਦੇ ਗਠੀਆ ਲਾ ਲਾ, ਪਹਿਲਾਂ ਕਿਸੇ ਨੂੰ ਹੁੰਦਾ ਨਹੀਂ ਸੀ ਬਾਈ ਇਹਨਾਂ ਦੇ।
ਬਈ ਕੁਛ ਤਾਂ ਖਾਣੇ ਇਹੋ ਜਿਹੇ ਹੋ ਗਏ ਹਨਾ, ਤੇਜ਼ਾਬ ਗਠੀਆ ਲਾ ਲਾ,
ਹਾਂ, ਪਰ ਰੇਹਾਂ ਸਪਰੇਹਾਂ ਵਾਲੀਆਂ ਕਣਕਾਂ ਨੇਗੀਆਂ ਨਾ, ਕਰਦੇ ਨਹੀਂ
ਤੇ ਕੁਛ ਲੋਕ ਕੰਮ ਵੀ ਨਹੀਂ ਬਈ ਕਰਦੇ ਯਾਰ।
ਹਾਂ ਬਾਈ, ਕਰਦੇ ਨਹੀਂ।
ਹੈਗੇ
ਕੰਮ ਕਰਕੇ ਤਾਂ ਕੋਈ ਬੰਦਾ ਬਚਦਾ ਨਹੀਂ, ਤੇ ਸਹੂਲਤਾਂ ਅਗਲਾ ਕਹਿੰਦਾ ਮੈਨੂੰ ਵੱਡਿਆਂ ਜਿੰਨੀਆਂ ਚਾਹੀਦੀਆਂ ਨੇ, ਥੱਲੇ ਗੱਡੀ ਹੋਵੇ, ਸਪਲੈਂਡਰ ਹੋਵੇ, ਐਪਲ ਦਾ ਫੋਨ ਹੋਵੇ, ਉਹ ਫਿਰ ਆਉਣਗੇ ਕਿੱਥੋਂ?
ਨਾ ਬਾਈ। ਹੁਣ ਤਾਂ ਲਾ ਨਾ। ਹਾਂ ਹਾਂ ਬਾਈ, ਹੁਣ ਤਾਂ ਨਾ ਅਗਲਾ ਸਪਰੇਅ ਵੀ ਨਹੀਂ ਕਰਦਾ, ਸਪਰੇਅ ਵੀ ਢੋਲੀਆਂ ਵਾਲੇ ਤੋਂ ਭਾਲਦੇ ਨੇ ਵੀ ਜੋ ਕਰ ਜਾਣ।
ਸਪਰੇ ਬਸ ਤਿੰਨ ਸੌ ਰੁਪਈਏ ਕਿੱਲੇ ਦਾ ਸਪਰੇ ਦਾ ਖਰਚਾ, ਕਹਿੰਦੇ ਪਾਲਾ ਲੱਗਦਾ, ਆਪ ਕਰ ਲਓ, ਦੋ ਦਿਨਾਂ 'ਚ ਕਰ ਲਓ।
ਹਾਂ, ਤੇ ਯੂਰੀਏ ਦਾ ਗੱਟਾ ਸਿੱਟਣਾ ਉਹ ਸੌ ਰੁਪਈਏ ਕਰ ਰੱਖਿਆ ਨਾ।
ਹਾਂ, ਉਹ ਤਾਂ ਵੀ ਕਰੂਗੇ ਅਗਲਾ ਤਾਂ ਜਿਹੜਾ।
ਹਾਂ, ਕਿਉਂ ਮਿਹਨਤ ਕਰਨੀ ਅਗਲੇ ਨੂੰ, ਤੜਕੇ ਉੱਠ ਕੇ ਸੁਨੇਹਾ ਜਾਂਦਾ ਅਗਲਾ ਦਿਹਾੜੀਦਾਰ ਵੀ।
ਹਾਂ, ਮਿਹਨਤ ਵਾਲਾ ਬੰਦਾ ਇੱਥੇ ਹੁਣ ਇੰਡੀਆ 'ਚ ਕਾਮਯਾਬ ਹੈ, ਜਿਹਨੇ ਮਿਹਨਤ ਕਰਨੀ ਹੈ। ਜਿਹਨੇ ਨਹੀਂ ਕਰਨੀ, ਬਾਹਰ ਕਿਹੜਾ ਬਈ ਦਰਖਤਾਂ ਨਾਲ ਲੱਗਦੇ ਆ, ਉੱਥੇ ਬਥੇਰੇ ਭੌਂਕਦੇ ਤੁਰੇ ਫਿਰਦੇ ਨੇ
ਬਾਹਲਾ ਬੁਰਾ ਹਾਲ ਆ,
ਹਾਂ ਬਾਈ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹੈਂ। ਹਾਂ, ਹੁਣ ਇੱਥੇ ਜਿੰਨੇ ਗਰੀਬ ਬੰਦੇ ਨੇ, ਬਥੇਰੇ ਨੇ ਢੋਲੀਆਂ ਲੈ ਰੱਖੀਆਂ ਨੇ ਤੇ ਰੇਹਾਂ ਸਿੱਟਦੇ ਨੇ, ਝੂੰਗੇ ਲੈ ਰੱਖੇ ਨੇ, ਉਹ ਵੀ ਕਾਮਯਾਬ ਹੀ ਨੇ।
ਬਾਹਲਾ ਬੁਰਾ ਹਾਲ ਆ ਬਾਈ। ਕਾਮਯਾਬ ਬਾਈ।
ਫੇਰ ਉਹਨਾਂ ਦੇ ਇੱਥੇ ਕੈਨੇਡਾ ਜਦੋਂ ਆਪਣੇ ਵਰਗੇ ਕੰਮ ਨਹੀਂ ਕਰਦੇ, ਉਹ ਆਪਦੀ ਵਧੀਆ ਦਿਹਾੜੀ ਪਾ ਬਣਾ ਕੇ ਤੇ ਜਵਾਕ ਜੱਲਿਆਂ ਨੂੰ ਪਾਲੀ ਜਾਂਦੇ ਨੇ।
ਜ਼ਿਮੀਂਦਾਰ ਆ ਇਸ ਕਰਕੇ ਫੇਲ ਹੋਈ ਜਾਂਦਾ ਬਾਈ, ਜਦੋਂ ਹੱਥੀਂ ਕੰਮ ਛੱਡਤਾ।
ਹਾਂ, ਹੱਥੀਂ ਕੰਮ ਛੱਡਦਾ।
ਹੋਰ ਬਾਈ ਠੀਕ ਹੈ ਜੀ।
ਕਹਿੰਦੇ
ਹੈਂ।
ਮੈਂ ਫਿਰ ਚਾਚਾ ਵਗ ਜਾ।
ਤੂੰ ਕਿੱਧਰ ਜਾਏਗਾ ਹੁਣ?
ਹੂੰ
ਕਿੱਧਰ ਜਾਏਗਾ ਹੁਣ ਤੂੰ?
ਮੈਂ ਪਿਲਸਿੰਗ ਜਾ ਕੇ ਆਉਣਾ ਸੀਗਾ।
ਪਿੱਛੇ ਜਾ ਕੇ ਆਉਣਾ? ਜਾ ਆਈ, ਬਸ ਦੋ ਕੁ ਰਹਿ ਗਈਆਂ, ਹੋਰ ਗਈਆਂ।
ਤੋ ਕੇ ਫਿਰ ਲੇਟ ਵਾਲਾ ਹੋ ਜਾ।
ਲੇਟ ਹੋ ਜਾਏਗਾ। ਚੱਲ ਫਿਰ ਤੇਰੀ ਸਲਾਹ ਹੈ। ਕੀ ਕਰਨਾ ਹੈ? ਪੈਸੇ ਕਢਾ ਕੇ ਲਿਆਉਣੇ? ਕਢਾ ਲਈ, ਬੱਤੀ ਕਢਾ ਲਈ।
ਬੱਤੀ ਲਿਆਵਾਂਗੇ ਰੋਜ਼ ਰੋਜ਼ ਨਾਲ ਹੁਣ।
ਹੈਂ, ਆ ਦੇਖ ਮਿਹਨਤੀ ਬੰਦੇ ਨੇ ਸਾਰੇ
ਹਾਂ ਬਾਈ।
ਹਾਂ ਬਾਈ,
ਹੈਂ। ਸੌ ਰੁਪਈਏ ਬੋਰੀ ਦਾ, ਕੋਈ ਡੱਕਾ ਨਹੀਂ ਕਹਿੰਦੇ।
ਕਿਉਂ ਚੱਲ ਕੰਮ ਤਾਂ ਫਿਰ ਕੱਲ ਨੂੰ ਹੋ ਜੂ ਕੁਛ।
ਆਇਆ ਫਿਰ ਮਾਲ ਮੂਲ ਵੀ ਮੁੱਕਿਆ ਪਿਆ, ਉਹ ਵੀ ਲਿਆਵਾਂਗੇ।
ਮਾਲ ਵੀ ਮੁੱਕਿਆ ਪਿਆ ਇੱਧਰ, ਪਿਲਸੀਆਂ ਸਾਡੇ ਸਸਤੀ ਮਿਲਦੀ ਹੈ ਨਾ ਆਥਣੇ ਜੇ
ਹਰਿਆਣਾ ਆ ਗਿਆ ਨਾ,
ਹਾਂ, ਹਰਿਆਣਾ ਆ
ਹਰਿਆਣਾ।
ਨਾਲ ਲੱਗ ਗਿਆ।
ਗਏ।
ਇਦੋਂ ਬਾਅਦ ਤਾਂ ਫਿਰ ਇਹਨਾਂ ਦੇ ਕੀੜੇ ਜਿਹੇ ਲੜਨ ਲੱਗ ਜਾਂਦੇ ਨੇ।
ਸਾਰੇ ਸਾਰੇ ਹੀ ਨੇ,
ਹਾਂ,
ਇਹ ਇਕੱਲੇ ਇੱਥੇ ਨਹੀਂ ਬਾਈ, ਆਪਣੇ ਸਾਰੀ ਹੈ, ਸਾਰੇ ਕਿਤੇ ਇਹ ਹੈ।
ਆਪਣੇ ਉੱਧਰ ਵੀ ਹੈ ਸਾਡੇ।
ਸਾਰੇ ਕਿਤੇ ਹੀ ਆ।
ਹੁਣ ਤਾਂ ਫਿਰ ਹਰੇਕ ਹੀ ਪੀ ਪੂ ਕੇ ਪੀਂਦਾ।
ਦਾਰੂ ਤਾਂ ਆਮ ਹੋ ਗਈ ਦਾਰੂ, ਹੁਣ ਬੁੜੀਆਂ ਵੀ ਕਹਿੰਦੀਆਂ ਵੀ ਨਸ਼ਿਆਂ ਚੋਂ ਦਾਰੂ ਨਹੀਂ ਆਉਂਦੀ, ਨਸ਼ਿਆਂ ਚੋਂ ਨਸ਼ਾ ਨੀਗਾ।
ਨਹੀਂ, ਨਸ਼ੇ 'ਚ ਨਸ਼ਾ ਨਹੀਂ ਹੈਗਾ ਦਾ।
ਪਹਿਲਾਂ ਵਾਲੇ ਬੁੜੇ ਵੀ ਖਾਂਦੇ ਪੀਂਦੇ ਸੀ, ਹੱਟੇ ਕੱਟੇ ਸੀ, ਪੇਗ ਸ਼ੇਕ ਲਾਉਂਦੇ ਸੀ, ਕੰਮ ਧੰਦਾ ਕਰੀ ਜਾਂਦੇ ਸੀ। ਜਿਹੜਾ ਆਹ ਟੀਕੇ ਵਾਲਾ ਹੈ ਜੱਬਖਾਨਾ, ਇਹ ਕੁੱਤੀਆਂ ਸਰਕਾਰਾਂ ਨੇ ਇਹ ਕੰਮ ਗਲਤ ਕਰਤਾ ਬਾਈ।
ਇਹ ਤਾਂ ਬਾਈ ਬੜਾ।
ਹੁਣ ਤਾਂ ਬਾਈ ਨਸ਼ਾ ਨਾ ਜਿਹੜਾ ਹੁਣ ਤੂੰ ਐਂ ਲਾ ਲਾ ਫੀਮ, ਕੱਲ ਵੀ ਅਸੀਂ ਖਬਰ ਜੀ ਸੁਣੀ ਸੀ ਬਈ, ਮੈਂ ਤੈਨੂੰ ਗੱਲਾਂ 'ਚ ਗੱਲ ਆ, ਕਹਿੰਦੇ ਵੀ ਜਿਹੜੀ ਹੁਣ ਫੀਮ ਆਉਂਦੀ ਆ ਉਹ ਕੈਂਸਰ ਹੀ ਆਉਂਦਾ ਕਹਿੰਦੇ।
ਹੂੰ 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 ਹਾਂ
ਕਹਿੰਦੇ ਉਹ ਚਿਚੜੀਆਂ ਵਾਲੀ ਸਪਰੇਅ ਮਾਰ ਮਾਰ ਕੇ ਨਾ ਉਹਦੀ ਆਮ ਤਿਆਰ ਕਰੀ ਜਾਂਦੇ ਨੇ ਕਹਿੰਦੇ ਫੀਮ ਵੀ, ਤੇ ਭੁੱਕੀ ਜਦੋਂ ਤੁਹਾਨੂੰ ਪਤਾ ਆ ਮਿਲਾਵਟ ਆਉਂਦੀ ਆਉਂਦੀ ਹੈ।
ਹਾਂ ਹਾਂ। ਹੁਣ ਮੇਰੀ ਗੱਲ ਸੁਣੋ, ਹੁਣ ਚਿੱਟਾ ਕਿਹੜਾ ਪੰਜਾਬ 'ਚ ਟਰੱਕ ਭਰ ਕੇ ਆਉਂਦਾ?
ਹਾਂ
ਟਰੱਕ ਭਰ ਕੇ ਤਾਂ ਨਹੀਂ ਆਉਂਦਾ। ਇਹ ਜਿਹੜੀਆਂ ਦਵਾਈਆਂ ਮਰੀਜ਼ ਦੇ ਲੱਗਣ ਨੂੰ ਹੁੰਦੀਆਂ ਨੇ ਜਾਂ ਕੋਈ ਆ ਜੀਭ ਵਾਲੀ ਗੋਲੀ ਸਰਕਾਰ ਨੇ ਲਾ ਲਓ ਵੀ ਚਲਾਤੀ ਇਹ, ਹੁਣ ਚਿੱਟੇ ਦੇ ਕਿਹੜਾ ਟਰੱਕ ਆਉਂਦੇ ਨੇ? ਇਹੀ ਘੋਲ ਘੋਲ ਕੇ ਜਿਹੜੇ ਪੁਰਾਣੇ ਬਲੈਕੀਏ ਨੇ ਇਹੀ ਰਗੜ ਕੇ ਇਹੀ ਦੇਈ ਜਾਂਦੇ ਨੇ ਮੁੰਡਿਆਂ ਨੂੰ।
ਹਾਂ
ਪੰਜਾਹ ਰੁਪਈਆਂ ਦੀ ਗੋਲੀ ਸੱਤ ਸੌ ਦੀ ਵੇਚੀ ਜਾਂਦੇ ਨੇ ਉਹ।
ਹੁਣ ਤੂੰ ਆ ਜੀਭ ਵਾਲੀ ਗੋਲੀ ਤਾਂ ਕਹਿੰਦੇ ਇੰਨੀ ਮਾੜੀ ਆ ਬਾਈ, ਇਹ ਸਿੱਧਾ ਅਟੈਕ ਹੀ ਕਰਦੀ ਆ।
ਹਾਂ, ਉਹਦਾ ਜੀਭ ਉਹਦਾ ਜੀਭ ਦੇ ਧਰੀ ਮਾੜੀ ਹੈ, ਉਹ ਉਹਨੂੰ ਰਗੜ ਕੇ ਜਦੋਂ ਆਪਾਂ ਨਾੜ ਚਲਾਵਾਂਗੇ ਆਟੋਮੈਟਿਕ ਹੀ ਨਸ਼ਾ ਦੁੱਗਣਾ ਤਿੱਗਣਾ ਹੋ ਜਾਂਦਾ ਉਹਦਾ।
ਹੁਣ ਕਿੱਥੇ ਤਾਂ ਨਾੜਾਂ 'ਚ ਖੂਨ ਚੱਲਣਾ, ਕਿੱਥੇ ਹੁਣ ਦਵਾਈਆਂ ਚੱਲਣੀਆਂ ਹੈਂ।
ਦਵਾਈਆਂ ਚੱਲਣਗੀਆਂ ਵਿੱਚੋਂ।
ਲੈ ਚੰਗਾ ਚਾਚਾ ਫਿਰ।
ਠੀਕ ਹੈ, ਚੰਗਾ ਮੈਂ ਵੀ ਚੱਲਦਾ ਬਾਈ।
ਚੱਲ ਭਾਈ ਤੂੰ ਤਾਂ ਜਾ, ਚਲੋ ਠੀਕ ਆ ਬਾਈ, ਕਰ ਲਓ ਕੰਮ ਚੰਗਾ ਫਿਰ,
ਚੰਗਾ ਬਾਈ, ਧੰਨਵਾਦ ਬਾਈ।
ਤੇ ਮਿਲਦੇ ਆਪਾਂ ਫੇਰ ਕਦੇ।
ਕੋਈ ਨਾ ਬਾਈ।
ਕੋਈ ਗੱਲ ਨਹੀਂ। ਠੀਕ ਆ ਬਾਈ।
ਮੋਟਰਸਾਈਕਲ ਬਾਈ ਤੂੰ ਚਲਾਉਂਦਾ ਸੀ ਯਾਰ?
ਹਾਂ,
ਠੰਡੀ ਵਾਲੇ ਹੱਥ ਕਰੀ ਫਿਰਦਾ ਇਹਦੇ ਤਾਂ ਪਤੰਦਰਾ ਤੂੰ।
ਇਸੇ ਨੂੰ ਫੜਾਇਆ ਸੀ, ਇਹ ਕਹਿੰਦਾ ਮੈਂ ਚਲਾ ਕੇ ਲੈ ਕੇ ਜਾਊਂ।
ਇਹਨੂੰ ਫੜਾ ਕੇ ਰੱਖਿਆ ਕਰ,
ਹੈਂ, ਮੈਂ ਕਿਹਾ ਚੱਲ ਮੈਂ ਤਾਂ ਭਾਈ
ਹੈਂਡਲ ਸਮਾਰ ਕੇ ਫੜ ਲਿਆ ਕਰ, ਠੰਡੇ ਹੋ ਜਾਂਦੇ ਨੇ ਹੱਥ।
ਮੈਂ ਤਾਂ ਐਂ ਕਰਕੇ ਬਾਈ ਐ ਪਿੱਛੇ ਪਿੱਛੇ ਬਹਿ ਗਿਆ।
ਆ ਬਾਈ ਕਹਿੰਦਾ ਕਿ ਨੰਬਰ, ਮੈਂ ਕਿਹਾ ਨੰਬਰ YouTube ਤੇ ਲਿਖਿਆ ਹੋਇਆ, ਫੇਸਬੁੱਕ ਤੇ।
ਨੰਬਰ ਤਾਂ ਆਪਣਾ ਆਲ ਰਾਊਂਡਰ ਹੀ ਹੈ ਨੰਬਰਾਂ ਨੰਬਰ।
ਠੀਕ ਆ ਬਾਈ, ਚੰਗਾ ਬਾਈ, ਧੰਨਵਾਦ ਆ।
ਚੰਗਾ ਬਾਈ, ਧੰਨਵਾਦ ਜੀ। ਟਰਾਲੇ ਵਾਲੇ ਐਂ ਦੇਖਦੇ ਹੁੰਦੇ ਨੇ ਨਾ, ਟਰਾਲੇ ਵਾਲੇ
ਰੋੜੀ ਦੇਖਦੇ, ਰੋੜੀ ਤਾਂ ਨਹੀਂ ਵਿੱਚ।
ਇਹ ਐਂ ਜੇ ਕਿਵੇਂ ਪਵਾ ਲਿਆ ਤੁਸੀਂ ਟਾਇਰ? ਇਹ ਇੱਕ ਕੰਨੀ ਇਹਦੀ ਜ਼ਿਆਦੇ ਘਸੀ ਹੈਗੀ
ਕਿਵੇਂ ਬਾਈ? ਇਹ ਬਾਈ ਜਾਣ ਕੇ ਘਸਿਆ ਪਵਾਇਆ, ਉਹ ਸਾਡਾ ਬੰਦਾ ਚੋਰੀਆਂ ਹੀ ਕਰਦਾ ਰਹਿੰਦਾ, ਫਿਰ ਐਵੇਂ ਲੀਹ ਲੂ ਨਹੀਂ ਆਉਂਦੀ ਰਾਹ 'ਚ, ਪੈੜ ਨਹੀਂ ਕੁੱਟਦਾ ਅਗਲਾ।
ਕਿਉਂ?
ਬਾਈ ਇੱਧਰ ਹੋ ਜਾ, ਮੋਟਰਸਾਈਕਲ ਮੁੰਡਾ ਡੱਕਰੀ ਆਉਂਦਾ, ਖਬਰ ਉੱਤੇ ਚੜਾ ਦੇ, ਕੀ ਪਤਾ ਕੀ ਖਾਂਦੇ ਨੇ ਅੱਜ ਕੱਲ੍ਹ ਦੇ।
ਕੋਈ ਪਤਾ ਨਹੀਂ ਭਰਾਵਾ।
ਬਚ ਕੇ ਰਿਹਾ ਕਰੋ ਭਰਾਵਾ।
ਗੱਲ ਤਾਂ ਠੀਕ ਆ, ਬਿਉਂਤੀ ਆ, ਹਿਸਾਬ ਚ ਕਰ ਲਈ ਗੱਲ।
ਹਾਂ, ਇਹਦੀ ਫਿਰ ਲੀਹ ਨਹੀਂ ਆਉਂਦੀ।
ਠੀਕ ਆ ਬਾਈ।
ਇਹ ਚੀਜ਼ ਸਾਨੂੰ ਬਹੁਤ ਕੰਮ ਦਿੰਦੀ ਹੈ।
ਇਹ ਤਾਂ ਬਾਈ ਨਜ਼ਾਰੇ ਦੇ ਜਾਂਦੀ ਆ ਚੀਜ਼।
ਇਹਦਾ ਕਾਹਨੂੰ ਪੁੱਛਦਾ ਇਹਨੂੰ, ਮੈਨੂੰ ਲੱਗਦਾ ਹੋ ਗਿਆ ਸੱਤ ਅੱਠ ਸਾਲ।
ਤੇ ਹੋ ਬਾਈ ਹੁਣ ਨੀਰਾ ਵੱਢੂ?
ਉਹ ਬਾਈ ਨੀਰਾ ਵੜਦਾ ਹੁਣ। ਹਾਂ, ਹੁਣ ਮੈਂ ਰੇਹ ਵੀ ਛੱਡਦਾ ਤਾਂ ਸਾਡਾ ਢਾਈ ਮਿੰਟਾਂ ਦਾ ਕੰਮ ਹੈ।
ਅੱਛਾ, ਤੇ ਰੇਹ ਸਿੱਟਦਾ ਨਹੀਂ? ਠੀਕ ਆ ਬਾਈ।
ਹੈਂ ਮੈਂ ਕਿਹਾ
ਇਹ ਇਹ ਗੋਡੇ ਦੁਖਦੇ ਆ ਬਾਈ ਦੇ, ਐਂ ਜੇ ਕਰੀ ਜਾਂਦਾ, ਗੋਡਾ ਜਿਹਾ ਹੋ ਗਿਆ।
ਗੋਡੇ ਦੁਖਦੇ ਨੇ।
ਇਹ ਹੋਏ ਗਿਆ, ਸੁਣ ਗਿਆ ਬਾਈ ਨੂੰ ਨਾ।
ਹਾਂ, ਸੁਣ ਗਿਆ ਸੁਣ ਉਹਦਾ ਕਿੱਲ ਪਾਇਆ ਹੋਇਆ ਪਹਿਲਾਂ ਸਰਦਈਆ ਸੇ ਨਹੀਂ ਪਾਉਂਦੇ ਹੁੰਦੇ ਸੀ
ਅੱਛਾ।
ਉਹ ਕਿੱਲ ਪਾਇਆ ਕਰਕੇ ਉੱਥੋਂ ਤੱਕ ਹੀ ਲਿਪਟ ਜਾਂਦੀ ਉਹਦੀ।
ਅੱਛਾ, ਹੁਣ ਫਿਰ ਇੱਕੇ ਲਖਤੀ ਸਿੱਟ ਗਿਆ ਬਾਈ।
ਹਾਂ।
ਕਹਿੰਦਾ ਸ਼ਰਮ ਜੀ ਮੰਨ ਗਏ।
ਸਾਲ ਕਿਹੜਾ ਮੋਦੀ ਇਹ ਤੇ ਆ ਤਾਂ ਗਿਆ, ਇਹ ਨਹੀਂ ਵੀ ਮੈਂ ਆਪ ਸਿੱਟਦਾ, ਝਾਕੀ ਜਾਂਦਾ ਮੇਰੇ ਬੰਨੀ।
ਇਹਦਾ ਮੇਰੇ ਸਾਲੇ ਨੇ ਲੈ ਲੈ ਦੇਖੀ।
ਤੂੰ ਕੰਜਰ ਦੇ ਆਪ ਸਿੱਟਦੇ ਰਹੇ, ਮੇਰੇ ਬੰਨੀ ਕੀ ਝਾਕਦਾ ਹੈ?
ਬੈਠਾ ਦੇਖ ਕਿਵੇਂ ਆ ਹਨਾ।
ਹੋਰ।
ਬਾਲੇ ਦੁਖੀ ਕਰਿਆ ਇਹ ਬਾਈ ਇਹਨੇ ਤਾਂ।
ਉਲਟੇ ਲੋਟ ਪਿਆ।
ਹਾਂ, ਇਹਨੇ ਤਾਂ ਬਾਲੇ ਦੁਖੀ ਕਰਿਆ, ਰੇਹ ਨਹੀਂ ਆਉਂਦੀ ਹੁਣ ਤਾਂ ਬੁਰਾ ਹਾਲ ਹੈਗਾ।
ਉਹ ਕੁਛ ਨਹੀਂ ਹੁੰਦਾ ਭਰਾਵਾ, ਮੈਂ ਤਾਂ ਕਹਿੰਦਾ ਇਹ ਬੰਦ ਹੋ ਜਾਣ ਚੀਜ਼ਾਂ ਬਹੁਤ ਵਧੀਆ ਯਾਰ।
ਇਹ ਜਿਹੜੇ ਸੱਤ ਸੱਤ ਗੱਟੇ ਸਿੱਟਦੇ ਨੇ ਨਾ, ਉਹ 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 ਮਾਰਦੇ ਨੇ ਆਪਾਂ ਨੂੰ।
ਉਹ ਇਹ ਬਾਈ ਵੱਡੇ ਜਿਹੜੇ ਡਕੈਤ ਨੇ ਨਾ, ਰੇਹ ਤਾਂ ਆਉਂਦੀ ਹੈ ਵਾਧੂ।
ਹਾਂ।
ਉਹ ਵੱਡੇ ਡਕੈਤ ਤੇ ਆਪਦੀ ਸਟਾਕਾਂ 'ਚ ਵਾਧੂ ਪੈਸੇ ਬਾਣੀਆਂ ਛਾਣੀਆਂ ਕੋਲੇ।
ਇੱਕ ਮੈਂ ਦੇਖਿਆ ਸਾਡੇ ਪਿੰਡ ਵਾਹਣ ਲੈਤਾ ਪਾਸਲੇ ਪਿੰਡ ਦੇ ਨੇ।
ਅੱਛਾ।
ਸਾਡੇ ਆਪਦੀ ਅੱਖੀ ਦੇਖਣ ਦੀ ਗੱਲ ਆ ਬਾਈ।
ਹਾਂ।
ਸੱਤ ਸੱਤ ਗੱਟੇ ਤਾਂ ਉਹ ਕਿੱਲੇ ਦੇ ਉਹਨਾਂ ਨੇ ਜੀਰੀ 'ਚ, ਅਸੀਂ ਆਪ ਦੇਖਿਆ ਆਪਦੀ ਅੱਖੀਂ। ਤੇ ਜਿਹੜੇ ਕੋਈ ਸਾਥੋਂ ਚੋਰੀਆਂ ਚੋਰੀਆਂ ਸਿੱਟੇ ਹੋਣਗੇ ਉਹ ਵੱਖ ਆ।
ਅੱਛਾ ਜੀ।
ਹਾਂ ਬਾਈ।
ਸੱਤ ਗੱਟੇ ਦਾ ਬਾਲੇ ਨਜਾਇਜ਼ ਹੈ।
ਸੱਤ ਗੱਟੇ ਯੂਰੀਏ ਦੇ, ਤੂੰ ਐ ਕਹਿਣ ਦੀ ਗੱਲ ਆ ਵੀ ਕਿੱਥੇ ਜਾਊ ਕੰਮ।
ਸੱਤ ਗੱਟੇ ਦਾ ਭਰਾਵਾ ਨਜਾਇਜ਼ ਹੈ।
ਸਾਡੀ ਆਪਦੀ ਅੱਖੀ ਦੇਖਣ ਦੀ ਗੱਲ ਆ ਇਹ।
ਲੋਕਾਂ ਨੂੰ ਮਾਰ।
ਹੈਂ, ਅਸੀਂ ਇਹੀ ਗੱਲ ਕਹੀ ਸੀ। ਫਿਰ ਜਿਹੜਾ ਉਹਨਾਂ ਨੇ ਅੱਗ ਸਵਾਹ ਸਿੱਟਿਆ ਉਹ ਵੱਖ ਆ। ਮੈਂ ਉਹਨਾਂ ਨੂੰ ਆਖਿਆ ਯਾਰ ਉਨੇ ਦੀ ਤੁਹਾਡੀ ਜੀਰੀ ਨਹੀਂ ਨਿਕਲਣੀ, ਉਨੇ ਦੀ ਤੁਹਾਡੀ ਦਵਾਈ ਵਾਲੇ ਹੋ ਜਾਣਗੇ।
ਹਾਂ।
ਹੈਂ, ਕਹਿੰਦੇ ਦੇਖੀ ਜਾਊ ਬਈ।
ਉਹ ਬਾਈ ਫਿਰ ਸੌਖੇ ਬੰਦੇ ਹੋਣਗੇ।
ਕਿੱਲੇ ਵੀ ਪਚਵੰਜਾ ਲੈਤੇ ਸੀ ਬਾਈ ਠੇਕੇ ਤੇ।
ਪਚਵੰਜਾ ਪਚਵੰਜਾ ਦਾ ਫਿਰ ਆਪਦੀ ਵੇਚਣਗੇ, ਉਹ ਦੇਖਦਾ ਜਾਂ ਨਿਗਾਹ ਰੱਖੀ।
ਹੈਂ, ਪਚਵੰਜਾ ਕਿੱਲੇ ਲੈਤੇ, ਮੈਂ ਮੈਂ ਕਿਹਾ ਅੱਗੇ ਤੁਹਾਡੇ ਦਾ ਯਾਰ ਉਨੇ ਦੀ ਫਸਲ ਨਹੀਂ ਹੋਣੀ।
ਹਾਂ।
ਤੀਹ ਲੱਖ ਦਾ ਉਹਨਾਂ ਨੇ ਠੇਕਾ ਭਰਿਆ ਸੀ।
ਅੱਛਾ ਯਾਰ।
ਹਾਂ।
ਫੇਰ ਨਹੀਂ ਹੁੰਦੀ ਬਾਈ ਤੀਹ ਤੂੰ ਦੀ।
ਤੀਹ ਲੱਖ ਠੇਕਾ ਭਰ ਕੇ ਤੇ ਦਵਾਈ ਲਾ ਲਾ ਤੂੰ ਉੱਤੇ ਤੇ ਸੱਤ ਸੱਤ ਗੱਟੇ ਯੂਰੀਆ ਦੇ।
ਤਾਂ ਬਾਈ ਹੁਣ ਸੱਤ ਅੱਠ ਹਜ਼ਾਰ ਦੀ ਤਾਂ ਕਿੱਲੇ ਵਾਂਗ ਉਹੀ ਹੋ ਜਾਂਦੀ।
ਆਮ ਹੀ ਹੋ ਜਾਂਦੇ ਕਿ ਆਪਾਂ ਕਿੰਨੀ ਹੱਥ ਘੁੱਟ ਲਈਏ ਆਪਾਂ ਤਾਂ ਵੀ ਲੱਗਦੇ ਆ।
ਲੱਗੀ ਲਵਾਈ। ਕੁੱਟਿਆ ਘਟਿਆ ਕਾਹਨੂੰ ਜਾਂਦਾ।
ਹੈਂ।
ਇਹ ਤਾਂ ਐਂ ਚੱਲੀ ਜਾਂਦਾ ਰਹਿੰਦਾ।
ਚਲੋ ਬਾਈ।
ਠੀਕ ਆ ਜੀ।
ਠੀਕ ਆ ਬਾਈ।
ਆ ਲਾਉਂਡਰ।
ਮੈਂ ਕੀ ਦੱਸਾਂ?
ਆਲ ਰਾਊਂਡਰ ਸਮਾਨ ਸਮੂਨ ਕੱਢ ਲਾ ਆਪਦਾ ਬਾਈ। ਉੱਥੇ ਤਾਂ ਫਿਰ ਤੈਨੂੰ ਪਤਾ ਐ ਨਹੀਂ ਪਤਾ ਭਰ ਕੇ ਲਿਆਉਣੀ ਪਵੇ ਟੈਂਕੀ।
ਅੱਛਾ, ਵੇਗੜੇ ਦੀ।
ਹੋਰ ਫਿਰ ਰੋਜ਼ ਰੋਜ਼ ਨਾਲੋਂ।
ਅੱਛਾ।
ਪੈਸੇ ਦਾ ਕਢਾਵਾਂਗੇ ਹੁਣ, ਫਿਰ ਡੱਬੇ ਹੀ ਤੱਕ।
ਪੈਸੇ ਤਾਂ ਕਢਾਵੇਂਗਾ ਤੂੰ, ਡਰੈਸ ਨਾ ਦੇਈ ਪੂਰਾ ਕਿਤੇ ਰਾਤ ਨੂੰ ਭੈਣ ਨੇ ਪੀਣੀ ਕੁੱਟੀ ਜਾਣਾ ਤਾਂ ਕੱਲੀ ਕਾਪੀ ਦਿਖਾਈ ਜਾਵੇਂ ਮੇਰੇ ਕੋਲ ਤਾਂ ਆਹੀ ਸੀ।
ਐ ਤਾਂ ਹੁਣ ਆਪਣੇ ਕੋਲ ਸੌ ਢੰਗ ਨੇ।
ਹੈਂ।
ਐ ਥੋੜੀ ਆਪਾਂ ਨਿਆਂ ਦਿੰਨੇ ਕਿਸੇ।
ਹਾਂ। ਕੀ ਭਾਲਦਾ?
ਭਾਲਦਾ ਕੀ ਕੁਛ ਨਿਕਲਿਆ ਵੀ।
ਇਹ ਚੋਂ ਕੀ ਨਿਕਲੂਗਾ ਹੁਣ? ਅੱਗ ਨਿਕਲੂਗੀ।
ਨਿਕਲੂ ਭੈਣ ਨੇ ਸਿਉਣਾ ਇਹਦੇ ਅੰਦਰ। ਇਹਦਾ ਉਹ ਗੋਲੇ ਵਾਲੀ ਕਰਦਾ ਤੇ ਤਾਂਬਾ ਕੱਢਦਾ ਤਾਂ।
ਤਾਂਬਾ ਕੱਢਦਾ ਤਾਂਬਾ।
ਹਾਂ, ਜਹਾਜ਼ ਵਾਲਾ ਸਿੱਟ ਗਿਆ ਬੰਬ, ਕਹਿੰਦਾ ਥੋੜੇ।
ਇਹ ਮੈਂ ਇਹ ਮੈਂ ਨਾਨ ਮੈਡੀਕਲ ਕਰਿਆ ਬਾਈ ਤੈਂ?
ਹਾਂ, ਕਰਿਆ ਹੋਇਆ।
ਹੁਣ ਭੈਣ ਨਾਲ ਲੀਰਾ ਭੁੱਲ ਗਿਆ।
ਪੂਰੀ ਹੋਈ ਆ।
ਹੂੰ, ਦੇਖ।
ਤੇ ਖਾਲੀ ਮੈਂ ਵਾਧੂ ਹੈ।
ਨਾਨ ਮੈਡੀਕਲ ਕਰਿਆ ਹਨਾ।
ਹੋਰ ਲਿਆਵਾਂਗੇ ਤਾਂ।